ਸਾਧ ਸੰਗਤ ਜੀ, ਮੈਂ ਕਿੰਨੀਆਂ ਕੁ ਉਦਾਹਰਨਾਂ ਦਵਾਂ ਤੁਹਾਨੂੰ। ਰਵਿਦਾਸ ਜੀ ਨੇ ਠਾਕੁਰ ਤਾਰ ਦਿੱਤੇ, ਵਿਪਰਾਂ ਦੇ ਤੋੜ ਹੰਕਾਰ ਦਿੱਤੇ। ਗੰਗਾ ਪੱਥਰੀ ਹੇਠ ਵਗਾਉਂਦਾ ਏ, ਭਗਵਾਨ ਪ੍ਰੇਮ ਦੇ ਵਸ ਹੋ ਕੇ ਭਗਤਾਂ ਨੂੰ ਦਰਸ਼
ਦਿਖਾਉਂਦਾ ਏ।
ਦਿਖਾਉਂਦਾ ਹੈ। ਮੈਂ ਕਿਵੇਂ ਦੱਸਾਂ, ਕਿੰਜ ਦੱਸਾਂ, ਮੈਂ ਮੇਰੇ ਕੋਲ ਲਫ਼ਜ਼ ਨਹੀਂ ਕੋਈ। ਮੈਂ ਤੁਹਾਨੂੰ ਕਿੱਦਾਂ ਦੱਸਾਂ ਮੇਰੇ ਲਈ ਕੀ ਬਣ ਕੇ ਆਉਂਦਾ ਹੈ ਬਾਬਾ ਜੀ। ਇਹ ਬਾਪੂ ਮੇਰੇ ਲਈ ਕੀ ਬਣ ਕੇ ਆਉਂਦਾ ਹੈ। ਮੈਂ ਕਹਿੰਦਾ ਤੁਸੀਂ ਬਾਹਰਲੇ ਵੀਜ਼ਿਆਂ ਵਾਸਤੇ ਆਉਂਦੇ ਆ, ਤੁਸੀਂ ਇੱਥੋਂ ਪੀਆਰ ਹੋ ਕੇ ਜਾਓ ਤਾਂ ਬਾਹਰ। ਤੁਸੀਂ ਕਹਿੰਦੇ ਆ ਕਿ ਸਾਡਾ ਵੀਜ਼ਾ ਲੱਗ ਜਾਵੇ, ਲੱਖਾਂ ਰੁਪਈਆ ਮਾਂ-ਬਾਪ ਦਾ ਖਰਚ ਹੁੰਦਾ, ਤੁਸੀਂ ਇੱਥੋਂ ਪੀਆਰ ਹੋ ਕੇ ਜਾਓ। ਪਰ ਮੈਂ ਕੀ ਦੱਸਾਂ ਕਿੱਥੇ ਕਮੀ ਹੈ। ਮੈਂ ਨਹੀਂ ਕਹਿੰਦਾ ਕਿ ਮੇਰੇ ਪ੍ਰੇਮ 'ਚ ਵਾਧਾ ਹੈ, ਮੈਂ ਨਹੀਂ ਕਹਿੰਦਾ ਮੇਰੇ ਬੱਚਿਆਂ ਦੇ ਪ੍ਰੇਮ 'ਚ ਵਾਧਾ ਹੈ, ਮੈਂ ਨਹੀਂ ਕਹਿੰਦਾ ਤੁਹਾਡੇ ਪ੍ਰੇਮ 'ਚ ਘਾਟਾ ਹੈ, ਪਰ ਕਮੀ ਕਿੱਥੇ ਆ, ਉਹ ਕਮੀ ਨੂੰ ਦੂਰ ਕਰ ਦਿਓ। ਸਾਧ ਸੰਗਤ ਜੀ, ਕਮੀ ਨੂੰ ਦੂਰ ਕਰ ਦਿਓ, ਫਿਰ ਦੇਖੋ ਤੁਸੀਂ ਇੱਥੇ ਨਹੀਂ, ਇੱਥੋਂ ਹੀ ਪੀਆਰ ਹੋ ਕੇ ਜਾਓਗੇ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਪੀਆਰ ਹੋ ਕੇ ਜਾਓਗੇ। ਬਾਹਰ ਜਾਣਾ ਹੈ ਨਾ, ਕਿਹੜੀ ਵੱਡੀ ਗੱਲ ਹੈ, ਉਹਦੇ ਵਾਸਤੇ ਵੱਡੀ ਗੱਲ ਹੈ ਕੋਈ? ਬਾਬਾ ਦੀਪ ਸਿੰਘ ਜੀ ਵਾਸਤੇ ਵੱਡੀ ਗੱਲ ਹੈ ਕੋਈ ਬਾਹਰ ਜਾਣਾ? ਓਹੋ, ਉਹ ਤੇਰਾ ਇੱਕ ਰੁਪਈਆ ਵੀ ਨਹੀਂ ਲੱਗਣ ਦੇਣਗੇ ਪਿਆਰਿਆ। ਤੂੰ ਪ੍ਰੇਮ ਵਿੱਚ ਆ ਜਾ, ਪ੍ਰੇਮ ਵਿੱਚ ਆ ਜਾ, ਪ੍ਰੇਮ ਦੀਆਂ ਡੋਰਾਂ ਨੂੰ ਫੜ ਲਾ ਤੂੰ। ਦੇਖ ਬਾਬਾ ਜੀ ਤੈਨੂੰ ਕਿੱਦਾਂ ਮੱਥਾ ਟੇਕ ਲੈਣ ਦੇ, ਮੈਨੂੰ ਵੇਖ ਲੈਣ ਦੇ ਮੱਥਾ।
ਟੇਕ ਲੈਣ ਦੇ।